ਤੇ ਦੀਵਾਲੀ ਦੇ ਦਿਨ ਪਟਾਕੇ ਚਲਾਉਣ ਨੂੰ ਲੈ ਕੇ ਝਗੜਾ ਹੋ ਗਿਆ, ਜਿਸ ਦੌਰਾਨ ਇੱਕ ਵਿਅਕਤੀ ਜ਼ਖਮੀ ਹੋ ਗਿਆ। ਵਿਅਕਤੀ ਦੀ ਪਹਿਚਾਣ ਰਾਜਕੁਮਾਰ ਵਜੋਂ ਹੋਈ ਹੈ, ਜੋ ਕਿ ਪਕੌੜਿਆਂ ਵਾਲੇ ਬਾਜ਼ਾਰ ਦਾ ਰਹਿਣ ਵਾਲਾ ਹੈ, ਛੋਟੀ ਦੁਕਾਨ ਚਲਾਉਂਦਾ ਹੈ। ਇਹ ਪੂਰਾ ਮਾਮਲਾ ਅੰਮ੍ਰਿਤਸਰ ਦੇ ਸੰਧੂ ਕਲੋਨੀ ਅਠਾਸੀ ਫੁੱਟ ਰੋਡ ਇਲਾਕੇ ਤੋਂ ਸਾਹਮਣੇ ਆਇਆ ਹੈ। ਰਾਜਕੁਮਾਰ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਸ ਦੇ ਘਰ ਦੇ ਨੇੜੇ ਇੱਕ ਵਿਅਕਤੀ ਦੇ ਘਰ ਹਾਲ ਹੀ ਦੇ ਵਿੱਚ ਮੌਤ ਹੋਈ ਸੀ, ਇਸ ਕਰਕੇ ਉਹ ਪਰਿਵਾਰ ਇਸ ਵਾਰ ਦੀਵਾਲੀ ਨਹੀਂ ਮਨਾ ਰਿਹਾ ਸੀ। ਇਸ ਦੌਰਾਨ ਕੁਝ ਬੱਚੇ ਪਟਾਕੇ ਚਲਾ ਰਹੇ ਸੀ ਤੇ ਇੱਕ ਪਟਾਕਾ ਉਸ ਵਿਅਕਤੀ ਦੇ ਘਰ ਵੱਲੋਂ ਚਲਾ ਗਿਆ। ਇਸ ਗੱਲ ਤੋਂ ਗੁੱਸੇ ਦੇ ਵਿੱਚ ਆ ਕੇ ਉਹ ਵਿਅਕਤੀ ਬਾਹਰ ਆਇਆ ਤੇ ਬੱਚਿਆਂ ਦੇ ਨਾਲ ਬੁਰਾ ਭਲਾ ਕਹਿਣਾ ਸ਼ੁਰੂ ਕਰ ਦਿੱਤਾ। ਰਾਜਕੁਮਾਰ ਅਤੇ ਹੋਰ ਲੋਕਾਂ ਵੱਲੋਂ ਰੋਕਣ ਦੀ ਕੋਸ਼ਿਸ਼ ਵੀ ਕੀਤੀ ਗਈ ਤਾਂ ਵਿਅਕਤੀ ਨੇ ਝਗੜਾ ਸ਼ੁਰੂ ਕਰ ਦਿੱਤਾ। ਰਾਜਕੁਮਾਰ ਦੇ ਨਾਲ ਕੁੱਟਮਾਰ ਕੀਤੀ ਗਈ, ਜ਼ਖਮੀ ਕੀਤਾ ਗਿਆ ਤੇ ਉਸ ਨੂੰ ਹਸਪਤਾਲ ਭੇਜਿਆ ਗਿਆ। ਪੁਲਿਸ ਅਧਿਕਾਰੀਆਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਇਹ ਝਗੜਾ ਪਟਾਕੇ ਚਲਾਉਣ ਨੂੰ ਲੈ ਕੇ ਹੋਇਆ ਤੇ ਫਿਲਹਾਲ ਮਾਮਲੇ ਦੀ ਤਫਤੀਸ਼ ਲਗਾਤਾਰ ਜਾਰੀ ਹੈ।
ਝਗੜਾ ਇੱਦਾਂ ਜੀ, ਮੈਂ ਆਪਾਂ ਅਸੀਂ ਕਰਿਆਨੇ ਦੀ ਦੁਕਾਨ ਕਰਦੇ ਹਾਂ, ਛੋਟੀ ਜਿਹੀ ਦੁਕਾਨ ਹੈ। ਮੈਂ ਅਤੇ ਮੇਰੀ ਘਰ ਦੀ ਦੋਨੇ ਜਣੇ ਆਪਾਂ ਉੱਥੇ ਬੈਠੇ ਹੋਏ ਹਾਂ, ਸਮਾਨ ਵੇਚਦੇ ਪਏ ਹਾਂ ਦੀਵਾਲੀ ਦਾ। ਥੋੜ੍ਹੇ ਜਿਹੇ ਗਿਫਟ ਜਿਹੇ ਪੈਕ ਬੱਚਿਆਂ ਦੇ ਕੀਤੇ ਹੋਏ ਸੀ। ਉੱਥੇ ਹੀ ਲਾਗੇ ਹੀ ਇੱਕ ਨੇ ਪ- ਪਟਾਕੇ ਲਾਏ ਨੇ। ਹੁਣ ਰੱਬ ਹੀ ਜਾਣੇ ਕਿ ਪਟਾਕਾ ਉੱਪਰੋਂ ਆਇਆ ਕਿ ਕਿੱਥੋਂ ਆਇਆ, ਸਾਰੀ ਦੁਨੀਆ ਚਲਾ ਰਹੀ ਹੈ। ਉਹ ਮੇਰੇ ਮੁੰਡੇ ਦੇ ਦੁਆਲੇ ਹੋ ਗਿਆ, ਕਹਿੰਦਾ ਪਟਾਕਾ ਤੁਹਾਡੇ ਵੱਲੋਂ ਆ। ਮੇਰਾ ਪਿਓ ਮਰਿਆ ਚਾਰ ਮਹੀਨੇ ਹੋਏ ਜੇ, ਅਸੀਂ ਨਾ ਪਟਾਕੇ ਚਲਾਣੇ, ਨਾ ਅਸੀਂ ਦੀਵਾਲੀ ਮਨਾਉਣੀ, ਨਾ ਅਸੀਂ ਕੋਈ ਆਪਣਾ ਦੀਪਮਾਲਾ ਨਹੀਂ ਕੀਤੀ, ਕੋਈ ਰੱਖੜੀ ਨਹੀਂ ਲਾਈ, ਕੋਈ ਕੁਛ ਨਹੀਂ ਕੀਤਾ। ਅਸੀਂ
ਕੀ ਸਮਝ ਤੁਸੀਂ ਆਪਣੀ ਦੁਕਾਨਦਾਰੀ ਕਰ ਰਹੇ ਸੀ?
ਕਰਦੇ ਪਏ ਹਾਂ ਬਾ ਬਹਿਸੋ ਬਹਿਸੀ ਵਿੱਚ ਮੈਂ ਮੁੰਡੇ ਨੂੰ ਛਡਾਉਣ ਚਲਾ ਗਿਆ ਤੇ ਉਹਨੇ ਮੁੰਡੇ ਨੂੰ ਹੱਥ ਪਾ ਲਿਆ।
ਹੂੰ।
ਮੁੜ ਕੇ ਦੋਨੋਂ ਲੜ ਪਏ ਆਪਸ 'ਚ, ਛੁਡਾਇਆ ਛੁਡਾਇਆ ਮੁਹੱਲੇ ਵਾਲਿਆਂ ਨੇ ਵੀ, ਕਹਿੰਦੇ ਜੀ ਸਾਰੇ ਛੱਡੋ, ਕੀ ਤੁਸੀਂ ਲੈਣੇ, ਆਪਣਾ ਦੁਕਾਨਦਾਰੀ ਕਰੋ ਤੁਸੀਂ। ਕਹਿੰਦਾ ਨਹੀਂ ਜੀ, ਆ ਤੁਸੀਂ ਜਿਹੜਾ ਇਹ ਤਾਂ ਪਟਾਕਾ ਆਇਆ ਤਾਂ ਤਾਂ ਤੁਸੀਂ ਜਾਣ ਕੇ ਭੇਜੇ।
ਪਟਾਕਾ ਕਿਸੇ ਹੋਰ ਨੇ ਚਲਾ ਕਿਸੇ ਹੋਰ ਕੋਲੋਂ ਚਲਾਇਆ ਗਿਆ ਸੀ?
ਹੋਰ ਕੀ, ਬੱਚੇ ਚਲਾਉਂਦੇ ਪਏ ਸੀ ਉਹ, ਹਾਂਜੀ।
ਗਲੀ ਗੁਲੀ ਦੇ ਕੋਈ ਬੱਚੇ ਸੀ ਜਾਂ ਕੋਈ?
ਬੱਚੇ ਗਲੀ ਦੇ ਬੱਚੇ ਸੀ, ਹਾਂਜੀ।
ਅੱਛਾ ਜੀ, ਉਹਨੇ ਇਹੀ ਉਹਨੇ ਇਹੀ ਲੱਗਾ।
ਉਹਨੇ ਇਹੀ ਪਾਉਣ ਫੜਿਆ ਕਿ ਤੁਸੀਂ ਇੱਧਰੋਂ ਭੇਜਿਆ, ਤੁਸੀਂ ਭਾਈ ਇੱਧਰੋਂ ਭੇਜੀ ਇਹ।
ਹੂੰ।
ਬਾਈ ਛੋਟ ਛੋਟਾ ਕਰਾ ਕੇ ਤੇ ਅਸੀਂ ਬਾਕੀ ਇੰਨਾ ਗੱਲ ਕਹਿਤੀ ਉਹਨੇ।
ਤੇ ਫਿਰ ਕੀ ਗੱਲ ਉਸ ਤੋਂ ਬਾਅਦ ਫਿਰ ਕੀ ਗੱਲ ਹੋਈ ਜਦੋਂ ਅਹ, ਗਲੀ ਵਾਲੇ ਨੇ ਛੁਡਾ ਉਸ ਤੋਂ ਅਗਲੇ ਕੀ ਗੱਲ ਹੋਈ ਜਿਹੜੀ ਸੀਸੀਟੀਵੀ ਇੱਕ ਵਾਇਰਲ ਹੋ ਰਹੀ ਹੈ, ਉਸ ਤੋਂ ਬਾਅਦ ਕੀ ਗੱਲ?
ਉਸ ਉਸ ਤੋਂ ਬਾਅਦ ਉਹਨੇ ਇੰਨੀ ਇੰਨੀ ਕਹਿਤਾ ਕਿ ਤੈਨੂੰ ਸਵੇਰ ਤੱਕ ਤੈਨੂੰ ਮੈਂ ਵੇਖ ਲੂੰਗਾ, ਤੈਨੂੰ ਸਵੇਰ ਤੱਕ।
ਇਹ ਉਹਨਾਂ ਵੱਲੋਂ ਕਿਹਾ ਗਿਆ?
ਆ ਉਹਦੇ ਵੱਲੋਂ, ਮੁੰਡੇ ਵੱਲੋਂ।
ਹੂੰ ਹੂੰ।
ਹਾਂਜੀ।
ਤੇ
ਤੇ ਸਵੇਰੇ ਬਸ ਅਸੀਂ ਦੁਕਾਨ ਖੋਲ੍ਹੀ ਹੈ ਜੇ, ਮੈਂ ਝਾੜੂ ਫੇਰਦਾ ਵਾਂ, ਮੈਨੂੰ ਆਂਦੇ ਕਿਰਪਾਨਾਂ ਮਾਰਤੀਆਂ ਇਹਨਾਂ ਨੇ।
ਹੂੰ।
ਮੋਟਰਸਾਈਕਲ ਤੇ ਦੋ ਜਣੇ ਆਏ, ਤੀਜਾ ਪਰੇ ਖਲੋਤਾ ਰਿਹਾ ਮੋਟਰਸਾਈਕਲ ਤੇ।
ਹੂੰ। ਤੇ ਹੁਣ ਕੀ ਮੰਗ ਕਰਦੇ ਇਸ ਗੱਲ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ?
ਕੰਪਲੇਂਟ, ਮੈਨੂੰ ਇਨਸਾਫ ਮਿਲਣਾ ਚਾਹੀਦਾ। ਮੈਨੂੰ ਜਿਹੜੀਆਂ ਸੱਟਾਂ ਲਾਈਆਂ, ਮੇਰਾ ਬੁਢਾਪਾ ਜਿਹੜਾ ਇਹਨਾਂ ਨੇ ਮੇਰਾ ਕੰਨ ਲਾਤਾ ਇਹਨਾਂ ਨੇ।
ਬਸ ਇਹੀ ਹੈ ਕਿ ਮੇਰਾ ਬੁਢਾਪਾ ਸੌਖਾ ਲੰਘਿਆ। ਇਹ ਇਹਨਾਂ ਨੇ ਕੀਤਾ ਕੀ ਮੇਰੇ ਨਾਲ? ਕਿਹੜੀ ਗੱਲ ਤੋਂ ਲੜਾਈ? ਕੀ ਮੇਰੇ ਕੋਲ ਜ਼ਮੀਨ ਲੈਣੀ ਇਹਨਾਂ ਨੇ ਕੋਈ ਕੋਈ ਅਸੀਂ ਤਾਜ਼ੀ ਕਮਾ ਕੇ ਤਾਜ਼ੀ ਖਾਣ ਵਾਲੇ ਬੰਦੇ, ਤੇ ਇਹਨਾਂ ਨੇ ਕੀਤਾ ਕੀ ਹੈ?
ਹੁਣ ਤੋਂ ਕੋਈ ਮੌਕੇ ਤੇ ਪੁਲਿਸ ਵਾਲੇ ਤੁਹਾਡੇ ਕੋਲ ਬਿਆਨ ਲੈਣ ਆਏ ਸੀ ਕੋਈ ਜਾਂ ਕੋਈ ਪੁਲਿਸ ਵਾਲੇ ਆਏ ਸੀ ਤੁਹਾਡੇ ਕੋਲ?
ਆ- ਆਏ ਅਜੇ, ਹਾਂਜੀ।
ਤੇ ਪੁਲਿਸ ਨੇ ਕੀ ਆਸ਼ਵਾਸਨ ਦਵਾਇਆ ਤੁਹਾਨੂੰ?
ਕਹਿੰਦੇ ਤੁਹਾਨੂੰ ਇਨਸਾਫ ਪੂਰਾ ਮਿਲੇਗਾ, ਜ- ਜਿੰਦੀ ਗਲਤੀ ਕੀ ਹੈ, ਜਿਹੜੇ ਮੂੰਹ ਲਪੇਟੇ ਜਿਹੜੇ ਸਭ ਫੜਾਂਗੇ ਜੀ। ਮੋਟਰਸਾਈਕਲ ਵੀ ਜਿਹੜਾ ਹੈਗਾ ਸੀ, ਉਹਦੇ ਨਾਲ ਨਾ ਕੋਈ ਨੰਬਰ ਹੈਗਾ ਸੀ ਨਾ।
ਹਮ। ਮਤਲਬ ਪੁਲਿਸ ਨੇ ਤੁਹਾਨੂੰ ਵਿਸ਼ਵਾਸ ਦਵਾਇਆ ਪੁਲਿਸ?
ਹਾਂ, ਉਹਨਾਂ ਨੇ ਪਤਾ ਨਹੀਂ ਕੀ, ਹਾਂਜੀ।
ਇਹ ਜੀ ਇੱਥੇ ਸੰਧੂ ਕਲੋਨੀ ਪੈਂਦੀ ਹੈ ਜੀ ਅਠਾਸੀ ਫੁੱਟ ਰੋਡ ਤੇ, ਤੇ ਉੱਥੇ ਆਪਣਾ ਦੀਵਾਲੀ ਵਾਲੀ ਰਾਤ ਜਿਹੜਾ ਵਾ ਪਟਾਕੇ ਚਲਾਉਣ ਨੂੰ ਲੈ ਕੇ ਕੋਈ ਤਕਰਾਰਬਾਜ਼ੀ ਹੋਈ ਸੀ, ਤੇ ਜਿਹਦੇ ਵਿੱਚ ਆਪਣਾ ਜਿਹੜਾ ਝਗੜੇ ਦੌਰਾਨ ਜਿਹੜਾ ਵਾ ਰਾਜਕੁਮਾਰ ਨਾਮ ਦਾ ਜਿਹੜਾ ਵਿਅਕਤੀ ਜ਼ਖਮੀ ਹੋਇਆ ਸੀਗਾ, ਤੇ ਉਹਨਾਂ ਦੇ ਬਿਆਨ ਹਾਸਲ ਕਰਕੇ ਤੇ ਜੋ ਵੀ ਸਾਡੇ ਵੱਲੋਂ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ, ਤੇ ਜਿਨ੍ਹਾਂ ਨੇ ਵੀ ਉਹਨਾਂ ਦੇ ਝਗੜੇ ਦੌਰਾਨ ਸੱਟਾਂ ਲਾਈਆਂ, ਉਹਨਾਂ ਦੇ ਖਿਲਾਫ ਜਿਹੜਾ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਊਗਾ।